ਅਸੀਂ ਉਸ ਤੋਂ ਬਾਅਦ ਸੀ ਐਮ ਓ ਦਫ਼ਤਰ ਗਏ ਜੀ, ਉੱਥੇ ਵੀ ਗੁਹਾਰ ਲਗਾਈ।
ਹੋ ਜਾਏ।
ਉਹ ਮੈਡਮ ਦੀ ਅਗਲੇ ਦਿਨ ਰਿਟਾਇਰਮੈਂਟ ਸੀ ਅਤੇ ਉੱਥੇ ਸਾਨੂੰ ਜਸਵਿੰਦਰ ਸਿੰਘ ਜੀ ਮਿਲੇ। ਉਹਨਾਂ ਨੇ ਕਿਹਾ, ਮੈਡਮ ਨੇ, ਸੀ ਐਮ ਓ ਨੇ ਕਿਹਾ ਵੀ ਤੁਸੀਂ ਕੰਪਲੇਂਟ ਲਿਖ ਕੇ ਦਿਓ। ਉਹਨੇ ਕਿਹਾ ਵੀ ਕੰਪਲੇਂਟ ਲਿਖਣ ਦੀ ਲੋੜ ਨਹੀਂ, ਮੈਂ ਤੁਹਾਡੇ ਨਾਲ ਚੱਲਦਾ, ਮੈਂ ਨਾਲ ਜਾ ਕੇ ਸੈਂਪਲ ਭਰ ਲਿਆ। ਸਾਨੂੰ ਉਸ ਬੰਦੇ 'ਤੇ ਨਾ ਵਿਸ਼ਵਾਸ ਨਹੀਂ ਹੋਇਆ ਕਿ ਇਹ ਕਿਹੜੇ ਸੈਂਪਲ ਭਰ ਕੇ ਲਿਆਏਗਾ ਔਰ ਕਿਹੜੇ ਸਾਨੂੰ ਦਿਖਾਏਗਾ।
ਨਹੀਂ ਕਦੀ ਘਰੇ ਬਣਾ ਕੇ ਕਟਾਉਂਦੇ ਆ ਪਹਿਲੀ ਵਾਰੀ। ਪਤਾ ਨਹੀਂ।
ਇਹ ਦੁਕਾਨ ਹੈ ਕਿਹੜੀ ਜਗ੍ਹਾ ਤੇ?
ਅਸੀਂ ਨਹੀਂ, ਅਸੀਂ ਉਸਨੂੰ ਕਿਹਾ ਵੀ ਸਾਡੇ ਘਰ ਕੇਕ ਪਿਆ, ਕੋਈ ਮਾਨਤਾ ਪ੍ਰਾਪਤ ਲੈਬੋਰਟਰੀ ਤੋਂ ਚੈੱਕ ਕਰਾ ਲਓ।
ਇਹ ਹੈਗੀ ਕਿਲ੍ਹਾ ਚੌਂਕ ਦੇ ਨੇੜੇ ਆ।
ਚੈੱਕ ਕਰਾ ਕੇ ਜੇ ਲੱਗਿਆ ਤੇ ਗੁਨਾਹਗਾਰ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਉਹਦੇ ਜ਼ੋਮੈਟੋ ਦਾ ਇਹਨਾਂ ਦਾ ਕੁਛ ਨਹੀਂ ਚੱਕਰ।
ਤੇ ਉਸ
ਕੁਝ ਅਸੀਂ ਕੇਕ ਦੇਖਿਆ, ਉਹਦੇ 'ਚ ਉੱਲੀ ਜੀ ਹੈ। ਪਹਿਲਾਂ ਵੀ ਸੀ ਇੱਦਾਂ?
ਨਹੀਂ, ਬਿਲਕੁਲ ਨਹੀਂ। ਇਹ ਜਦੋਂ ਲਿਆਂਦਾ ਉਸੇ ਦਿਨ ਦਾ ਇੱਦਾਂ ਹੀ ਸੀ।
ਕੁਛ ਹੋਇਆ ਨਹੀਂ।
ਅਸੀਂ ਅਸੀਂ ਫਰੀਜ਼ਰ 'ਚ ਰੱਖਿਆ ਜੀ। ਸਰ ਜੀ, ਸਾਡੇ ਕੋਲ ਫਰਿੱਜ ਫਰਿੱਜ ਦੇ ਵਿੱਚ ਰੱਖਿਆ ਹੋਇਆ, ਲੇਕਿਨ ਇੰਨੀ ਗੰਦੀ ਬਦਬੂ ਆ ਰਹੀ ਸੀ ਨਾ ਅਗਲੇ ਦਿਨ ਹੀ। ਅਸੀਂ ਤਾਂ ਉਹਦੇ ਵਿੱਚ ਉਲਝੇ ਹੋਏ ਸੀ ਕਿ ਬੱਚੇ ਦਾ ਕੋਸ਼ਿਸ਼ ਕਰ ਰਹੇ ਪੋਸਟਮਾਰਟਮ ਨਾ ਹੋਵੇ ਤੇ ਛੋਟੀ ਜਿਹੀ ਬੱਚੀ ਨੂੰ ਚੀਰ ਫਾੜ ਕਰਨੀ ਹੈ, ਪਰ ਸਾਡੀ ਮਜਬੂਰੀ ਸੀ ਵੀ ਗੁਨਾਹਗਾਰ ਨੂੰ ਸਜ਼ਾ ਦਿਵਾਉਣੀ ਅਸੀਂ, ਇਸ ਕਰਕੇ ਅਸੀਂ ਪੋਸਟਮਾਰਟਮ ਕਰਾਇਆ ਜੀ ਅਤੇ ਸਾਡੀ ਗੁਹਾਰ ਲਾਈ ਜਾਵੇ ਜੀ, ਸਜ਼ਾ ਮਿਲੇ।
ਕੁਛ ਹੋਇਆ ਨਹੀਂ। ਕੁਛ ਹੋਇਆ ਨਹੀਂ।